ਮੋਦੀ ਜੀ ਰੋਜ਼ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਦਿਨ ਐਂ ਵੀ ਕਹਿ ਦੋ ਜਨਾਬ ਵਨ ਨੇਸ਼ਨ ਵਨ ਐਜੂਕੇਸ਼ਨ, ਇੱਕੋ ਜੀ ਪੜ੍ਹਾਈ ਸਾਰੇ ਦੇਸ਼ 'ਚ। ਨੰਬਰ ਘੱਟ ਵੱਧ ਆ ਜਾਣ, ਚਲੋ ਬੱਚੇ ਦੀ ਮਿਹਨਤ ਤੇ ਡਿਪੈਂਡ ਹੈ, ਪਰ ਘੱਟੋ ਘੱਟ ਸਿਲੇਬਸ ਤਾਂ ਇੱਕੋ ਜਿਹਾ ਹੋਵੇ। ਪਰ ਉਹ ਕਿਉਂ ਕਹਿਣ, ਉਹ ਤਾਂ ਆਪ ਨਹੀਂ ਕਦੇ ਐਜੂਕੇਸ਼ਨ ਵਾਲੇ ਪਾਸੇ ਗਏ। ਉਹ ਪੇਪਰ ਕਿਵੇਂ ਦੇਣੇ ਨੇ ਇਹੀ ਸਮਝਾਈ ਜਾਂਦੇ ਹੁੰਦੇ ਨੇ। ਮੈਂ ਕਿਹਾ ਆਪ ਕਦੇ ਦਿੱਤੇ ਸੀ? ਬੱਚਿਆਂ ਨੂੰ ਕਹਿੰਦੇ ਅੱਜ ਮੋਦੀ ਜੀ ਪੇਪਰ ਦੇਣੇ ਸਿਖਾਉਣਗੇ। ਮੈਂ ਕਿਹਾ ਆਪ ਦਿੱਤੇ ਕਦੇ? ਮੈਂ ਤਾਂ ਪਾਰਲੀਮੈਂਟ 'ਚ ਕਹਿਤਾ ਸੀ, ਮੈਂ ਨਹੀਂ, ਮੈਂ ਤਾਂ ਸਿੱਧਾ ਹੀ ਬੋਲਦਾ ਹੁੰਦਾ, ਪਰ ਕੈਸਟਾਂ ਸੀਡੀਆਂ 'ਚ ਵੀ ਨਹੀਂ ਬੋਲਦਾ ਸੀ ਮੈਂ ਤਾਂ। ਜਦੋਂ ਹੋਵੇ ਨਾ ਮੈਨੂੰ ਕੋਈ ਡਰ ਹੋਵੇ, ਮੈਂ 1 ਰੁਪਈਆ ਖਾਧਾ ਹੋਵੇ, ਮੈਨੂੰ ਈਡੀ ਦਾ ਡਰ ਹੋਵੇ, ਮੈਨੂੰ ਕੋਈ ਮੇਰੇ ਤੇ ਆਹ ਲਾ ਦੇਣਗੇ ਸੀਬੀਆਈ, ਲਾ ਲਓ, ਕੀ ਲਾਉਂ ਲੱਭੋਗੇ। ਮੈਂ ਤਾਂ ਪਾਰਲੀਮੈਂਟ 'ਚ ਬੋਲਦਾ ਸੀ, ਮੈਂ ਕਿਹਾ 15 लाख की रकम लिखता हूं तो स्याही सूख जाती है, काले धन के बारे में सोचता हूं तो कलम रुक जाती है, हर बात ही जुमला निकली। मोदी जी अब तो ये भी शक है क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਈ, ਮਾਰਿਆ ਗੱਪ ਮਾਰਿਆ ਉਹ ਵੀ ਯਾਰ। ਜੋ ਲੱਗਦਾ ਏਡੇ ਏਡੇ ਗੱਪ ਮਾਰਨ ਯਾਰ, ਕੋਈ ਤਾਂ ਸੱਚ ਬੋਲੋ ਦੇਸ਼ ਦੇ ਲੋਕਾਂ ਨਾਲ ਯਾਰ, ਕੋਈ ਤਾਂ ਸੱਚ ਬੋਲੋ ਕਦੇ। ਧਰਮ ਦੇ ਨਾਂ ਤੇ, ਨਫ਼ਰਤ ਦੇ ਨਾਂ ਤੇ ਵੋਟਾਂ ਲੈਣੀਆਂ ਬਸ। ਆਮ ਆਦਮੀ ਪਾਰਟੀ ਹੈ, ਕੰਮ ਦੇ ਨਾਂ ਤੇ ਵੋਟਾਂ ਮੰਗਦੀ ਹੈ। ਜਦੋਂ ਮੈਂ 14 ਚ ਖੜਾ ਹੋਇਆ ਸੀ, ਜਦੋਂ ਮੈਂ 14 ਚ ਮੈਂ ਜਦੋਂ ਇਲੈਕਸ਼ਨ ਜਿੱਤਿਆ ਉੱਥੋਂ ਸੰਗਰੂਰ ਤੋਂ, ਤਾਂ ਮੈਂ ਫੋਟੋ ਇਦਾਂ ਖਿਚਾਈ ਸੀ, ਇਸ ਤਰ੍ਹਾਂ ਇਸ ਤਰ੍ਹਾਂ ਫੋਟੋ ਖਿਚਾਈ ਸੀ ਹੱਥ ਬੰਨ੍ਹ ਕੇ, ਤੇ ਮੈਂ ਨਾਲ ਨਾਲ ਇਹ ਕਹਿ ਵੀ ਰਿਹਾ ਸੀ, ਨਾਲ ਨਾਲ ਮੈਂ ਕਹਿ ਵੀ ਰਿਹਾ ਸੀ ਕਿ ਭਾਈ ਐਤਕੀ ਤਾਂ ਮੈਨੂੰ ਹੱਥ ਬੰਨ੍ਹ ਕੇ ਅਪੀਲ ਕਰਨ ਵਾਸਤੇ ਫੋਟੋ ਖਿਚਾਉਣੀ ਪੈ ਗਈ ਕਿ ਮੈਨੂੰ ਇੱਕ ਮੌਕਾ, ਬੈਠੋ ਜੀ ਮੈਂ ਗੱਲ ਕਰੂੰਗਾ ਬਾਅਦ ਚ, ਬੈਠੋ, ਕਿ ਮੈਨੂੰ ਇੱਕ ਮੌਕਾ ਦਿਓ, ਮੈਨੂੰ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪੈ ਗਈ, ਅਪੀਲ ਕਰਨੀ ਪੈ ਗਈ। ਪਰ ਜੇ 5 ਸਾਲਾਂ ਬਾਅਦ ਦੁਬਾਰੇ ਫੇਰ ਮੈਨੂੰ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪੈ ਗਈ, ਫਿਰ ਲੱਖ ਲਾਹਨਤ ਤਾਂ ਮੇਰੀ ਰਾਜਨੀਤੀ ਦੀ ਯਾਰ, 5 ਸਾਲ ਮੈਂ ਕੀਤਾ ਕੀ? ਫਿਰ ਅਗਲੀ ਵਾਰ ਕੰਮਾਂ ਤੇ ਮੰਗੂ, ਮੈਂ ਕਿਹਾ ਹੱਥ ਨਹੀਂ ਬੰਨ੍ਹਦਾ। 19 ਦੇ ਵਿੱਚ ਐਂ ਫੋਟੋ ਖਿਚਾਈ ਸੀ ਐਦਾਂ, ਫੇਰ ਜਿਤਾਏ ਸੀ ਲੱਖਾਂ ਤੇ ਲੋਕਾਂ ਨੇ। ਇਹ ਹਰ ਵਕਤ ਹੀ ਜਦੋਂ ਦੀ ਸੁਰਤ ਸੰਭਾਲੀ ਆ, ਇੱਕ ਮੌਕਾ ਹੋਰ ਦੇ ਦਿਓ ਜੀ। ਤੁਰਿਆ ਜਾਂਦਾ ਨਹੀਂ, ਚਾਰ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਚੱਕ ਕੇ ਸਟੇਜ ਤੇ ਲੈ ਕੇ ਜਾਂਦੇ, ਜਾਣ ਸਾਰ ਕਹਿੰਦਾ ਇੱਕ ਮੌਕਾ ਹੋਰ, ਉਹ ਬੱਸ ਕਰੋ ਯਾਰ ਹੁਣ। ਉਹ ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ ਹੋਏ, ਤੁਸੀਂ ਨਹੀਂ ਥੱਕੇ ਲੁੱਟ ਲੁੱਟ ਕੇ। ਸੋ ਇਸ ਕਰਕੇ ਕੇਜਰੀਵਾਲ ਹੈ ਇੱਕ ਐਸਾ ਲੀਡਰ, ਮੈਂ ਆਪਣੀ ਜ਼ਿੰਦਗੀ 'ਚ ਇਦਾਂ ਦਾ ਨਹੀਂ ਦੇਖਿਆ ਕਦੇ ਪਹਿਲਾਂ। 2020 ਦੀਆਂ ਇਲੈਕਸ਼ਨਾਂ ਸੀ ਦਿੱਲੀ ਦੀਆਂ, 2 ਮਹੀਨੇ ਵੋਟਾਂ 'ਚ ਰਹਿੰਦੇ ਸੀ ਬਸ। ਟੀਵੀ ਤੇ ਆ ਕੇ ਕਹਿਤਾ, ਦਿੱਲੀ ਵਾਲੋ अगर मेरे 4.75 साल के काम अच्छे लगे तो वोट दे देना, वरना मुझे वोट मत देना। ਆਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ, ਜਿਗਰਾ ਚਾਹੀਦਾ, ਜਿਗਰਾ।
ਇਹ ਕਹਿ ਕੇ ਦਿਖਾਉਣ ਵੀ ਸਾਡੇ ਕੰਮਾਂ ਤੇ ਵੋਟ ਦਿਓ। ਕੰਮ ਤਾਂ ਕੀਤਾ ਨਹੀਂ ਕੋਈ, ਕੰਮ ਤਾਂ ਕੀਤਾ ਹੀ ਨਹੀਂ ਕੋਈ, ਲੁੱਟਿਆ ਬਸ। ਆਹ ਕੋਈ ਦਾ ਢਾਬਾ ਚੱਲਦਾ ਉਹ ਦੱਬ ਲਓ, ਕਿਸੇ ਦੀ ਬੱਸ ਭਰੀ ਜਾਂਦੀ ਹੈ ਉਹ ਰੂਟ ਲੈ ਲਓ, ਉਹ ਕੋਈ ਰੇਤੇ ਦੀਆਂ ਖੱਡਾਂ ਸਾਡੀਆਂ, ਸ਼ਰਾਬਾਂ ਦੇ ਠੇਕੇ ਸਾਡੇ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ ਨਾਲ। ਉਹ ਚਿੱਠੀ ਚੁੱਠੀ ਨਾਲ ਲਿਖਾਈ ਫਿਰਦੇ ਹੋਣ ਕਿਤੇ ਧਰਮਰਾਜ ਤੋਂ ਨਕਲੀ, ਉਹ ਵੀ ਨਕਲੀ ਲਿਖਾਉਣਗੇ, ਹੋਰ ਤਾਂ ਕਿੱਥੋਂ ਲਿਖਾਉਣਗੇ। ਰੱਬ ਤਾਂ ਇਹਨਾਂ ਦੇ ਨੇੜੇ ਨਹੀਂ ਲੱਗਦਾ ਹੋਣਾ। ਰੱਬ ਵੀ ਕਹਿੰਦਾ ਹੋਣਾ ਜੇ ਮੈਂ ਨੇੜੇ ਗਿਆ ਮੈਨੂੰ ਨਾ ਵੇਚ ਕੇ ਖਾ ਜਾਣ। ਇਹ ਵੇਚ ਹੀ ਰਹੇ ਆ, ਰੱਬ ਦੇ ਨਾਂ ਤੇ ਵੀ ਤਾਂ ਖਾ ਹੀ ਰਹੇ ਆ, ਧਰਮ ਦੇ ਨਾਂ ਤੇ ਵੀ ਖਾ ਹੀ ਰਹੇ ਆ। ਕੋਈ ਨਹੀਂ, ਉਹ ਹੈਗਾ ਤਾਂ ਨੀਲੀ ਛਤਰੀ ਵਾਲਾ, ਨਾ ਲੱਤ ਮਾਰਦਾ ਨਾ ਘਸੁੰਨ ਮਾਰ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।